ਕਰ ਲਈ ਚਾਚਾ, ਆਪਾਂ ਤੁਸੀਂ ਜਾਓ ਮੁੱਤਰ ਕਰੋ।
ਜਿਹੜੀ ਗਲਤੀਆਂ ਹੋਈਆਂ ਸੀ, ਉਹ ਗਲਤੀਆਂ ਸਾਰੀਆਂ ਮੰਨ ਲਈਆਂ ਗਈਆਂ ਜੀ। ਕੀ ਲੱਗਦਾ ਕਿ ਇਸ ਤਰ੍ਹਾਂ ਗਲਤੀਆਂ ਪਹਿਲਾਂ ਮੰਨ ਲੈਣੀਆਂ ਚਾਹੀਦੀਆਂ ਸੀ?
ਦੇਖੋ, ਅਸੀਂ ਤਾਂ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਦੇ ਕਹਿ ਰਹੇ ਹਾਂ ਕਿ ਗਲਤੀਆਂ ਮੰਨਣੀਆਂ ਚਾਹੀਦੀਆਂ ਤੇ ਬੜਾ ਸਮਾਂ ਲੱਗ ਗਿਆ, ਉਹ 'ਚ ਸ਼੍ਰੋਮਣੀ ਅਕਾਲੀ ਦਲ ਦਾ ਬੜਾ ਨੁਕਸਾਨ ਹੋਇਆ ਤੇ ਇਸ ਤੋਂ ਬਾਅਦ ਮੈਂ ਹੋਰ ਕੁਝ ਨਹੀਂ।
ਇਸ ਦੇ ਨਾਲ ਫਰਕ ਪਏਗਾ?
ਦੇਖੋ, ਇਹ ਤਾਂ ਹੁਣ ਸੰਗਤ ਦੇ ਹੈਗਾ, ਹੁਣ ਸੰਗਤ ਨੇ ਕੀ ਉਹ ਤੇ ਅਸਰ ਹੋਏਗਾ ਤਾਂ ਸੰਗਤ ਦੱਸ ਸਕਦੀ। ਹੁਣ ਮੈਂ ਤਾਂ ਅਸੀਂ ਤਾਂ ਜੋ ਹੁਕਮ ਲੱਗਿਆ ਉਹਦੇ ਤਾਬਿਆਦਾਰ ਹਾਂ ਸਾਰੇ। ਢੀਂਡਸਾ ਸਾਹਿਬ ਵੀ ਇੱਥੇ ਆਏ ਨੇ, ਉਹ ਪੂਰੀ ਸੇਵਾ ਜਿਹੜੀ ਹੈ ਜਿਸ ਜਿਹੜੀ ਸੌਂਪੀ ਗਈ ਪੂਰੀ ਕਰਨ।
ਕੀ ਸ਼੍ਰੋਮਣੀ ਅਕਾਲੀ ਦਲ ਹੁਣ ਇੱਕ ਜਗ੍ਹਾ ਤੇ ਨਜ਼ਰ ਆਏਗੀ ਸਾਰੀ?
ਦੇਖੋ, ਜੋ ਜਦ ਮੈਂ ਜਦ ਮੈਂ ਇੱਕੋ ਗੱਲ ਕਹਦੀ ਵੀ ਸਿੰਘ ਸਾਹਿਬ ਦਾ ਹੁਕਮ ਸਭ ਨੂੰ ਪ੍ਰਵਾਨਿਤ ਹੈ, ਤਾਂ ਉਸ ਤੋਂ ਫਿਰ ਦੋ ਗੱਲ ਕੋਈ ਰਹੀ ਨਹੀਂ।
ਅਸੀਂ ਥੋੜਾ ਲੇਟ ਆਏ ਜੀ, ਦੋ ਮਿੰਟ ਰੱਖੋ। ਆਦੇਸ਼ ਦਿੱਤਾ ਗਿਆ ਏਕੇ ਦਾ ਸਜ਼ਾਵਾਂ ਲਈਆਂ ਗਈਆਂ, ਕਿਸ ਤਰ੍ਹਾਂ ਦੇਖਦੇ ਹੋ?
ਇੱਧਰ ਆ ਵੇ।
ਦੇਖੋ, ਮੈਂ ਇਹਦੇ ਬਾਰੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਜੋ ਫੈਸਲਾ ਅਕਾਲ ਤਖਤ ਸਾਹਿਬ ਤੋਂ ਹੋਇਆ ਉਹ ਹਰ ਸਿੱਖ ਦੀ ਡਿਊਟੀ ਹੈ ਵੀ ਉਹਨੂੰ ਸਿਰ ਨਿਵਾ ਕੇ ਮੰਨੇ। ਸੋ ਜੋ ਹੁਕਮ ਕੀਤਾ ਉਹਨੂੰ ਅਸੀਂ ਇਨ ਬਿਨ ਮੰਨਾਂਗੇ।
ਸਿੰਘ ਸਾਹਿਬਾਨਾਂ ਨੇ ਹੁਕਮ ਕੀਤਾ, ਉਸ ਹੁਕਮ ਦੀ ਪਾਲਣਾ ਕਰਾਂਗੇ।
ਯਾਰ ਮਨਜ਼ੂਰ ਹੈ ਜੀ ਜੋ ਫੈਸਲਾ?
ਪ੍ਰਵਾਨ, ਪ੍ਰਵਾਨ, ਪ੍ਰਵਾਨ।
ਇਹਦੇ ਨਾਲ ਅਕਾਲੀ ਦਲ ਨੂੰ ਹੋਂਦ ਚਾਹੀਦੀ ਜੀ ਹੁਣ ਅਕਾਲੀ ਦਲ
ਅਕਾਲੀ ਦਲ ਨੂੰ ਕੋਈ ਜੰਮਿਆ ਨਹੀਂ ਮਾਰਨ ਵਾਲਾ।
ਬਹੁਤ ਪਿੱਛੇ ਚੱਲ ਗਈ।
ਅਕਾਲੀ ਦਲ ਅਕਾਲੀ ਦਲ ਅੱਜ ਤੱਕ ਬੜੇ ਹਮਲੇ ਹੋਏ ਨੇ ਅਕਾਲੀ ਦਲ ਤੇ। ਅਕਾਲੀ ਦਲ ਨਹੀਂ ਗਾ ਕਦੇ ਮੁੱਕਦਾ। ਅਕਾਲੀ ਦਲ ਵੱਡ ਵਡੇਰਿਆਂ ਦੀਆਂ ਕੁਰਬਾਨੀਆਂ ਨਾਲ ਬਣਿਆ, ਇਹਦੀਆਂ ਜੜ੍ਹਾਂ ਪਤਾਲ 'ਚ ਨੇ। ਐਮਰਜੈਂਸੀ ਵਿੱਚ ਵੀ ਇਹਦੀਆਂ ਜੜ੍ਹਾਂ ਪੁੱਟਣ ਦੀ ਕੋਸ਼ਿਸ਼ ਕੀਤੀ ਸੀ, ਪਰ ਇਹਨੇ ਹਿੰਦੁਸਤਾਨ ਦੀ ਸਰਕਾਰ ਦੀਆਂ ਜੜ੍ਹਾਂ ਪੁੱਟ ਦਿੱਤੀਆਂ।
ਸੁਧਾਰ ਲਹਿਰ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ।
ਕੋਈ ਸੁਧਾਰ ਲਹਿਰ ਨਹੀਂ, ਸਾਰੇ ਇਕੱਠੇ ਹੀ ਆ।
ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਪੰਜ ਸਿੰਘ ਸਾਹਿਬਾਨ ਵੱਲੋਂ ਜੋ ਵੀ ਫੈਸਲਾ ਲਿਆ ਗਿਆ, ਸਮੁੱਚੀ ਸੰਗਤ ਨੇ ਤੇ ਜਿਨ੍ਹਾਂ ਨੂੰ ਤਲਬ ਕੀਤਾ ਸੀ ਉਹਨਾਂ ਨੇ ਸਿਰ ਝੁਕਾ ਕੇ ਉਹਦਾ ਸਨਮਾਨ ਵੀ ਕੀਤਾ ਤੇ ਉਸ ਗੱਲ ਨੂੰ ਹਮੇਸ਼ਾ ਇਹ ਇੱਕ ਸਿੱਖ ਆ ਜਿਹੜਾ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਆਪਣੇ ਕੀਤੇ ਗੁਨਾਹਾਂ ਦੀ ਕਹਿੰਦੇ ਹੁੰਦੇ ਆ ਕਬੂਲ ਵੀ ਕਰਦਾ ਤੇ ਉਹਦੀ ਸਜ਼ਾ ਵੀ ਪ੍ਰਾਪਤ ਕਰਦਾ ਤੇ ਉਹ ਵੀ ਸਿਰ ਝੁਕਾ ਕੇ ਕਰਦਾ। ਇਹ ਜਿਹੜਾ ਸਿਧਾਂਤ ਹੈ ਸਿਰਫ ਸਿੱਖਾਂ ਕੋਲ ਹੀ ਆ ਐਡਾ ਵੱਡਾ ਸਿਧਾਂਤ, ਜਿਹਦੇ ਬਰਾਬਰ ਹੋਰ ਕੋਈ ਹੈ ਨਹੀਂ।
ਕੀ ਕੀ ਸਜ਼ਾਵਾਂ ਦਿੱਤੀਆਂ ਗਈਆਂ ਨੇ?
ਉਹ ਸਜ਼ਾਵਾਂ ਤੁਸੀਂ ਸਾਰੀਆਂ ਲਾਈਵ ਤੇ ਸੁਣ ਲਈਆਂ ਨੇ।
ਗਰੇਵਾਲ ਸਾਹਿਬ, ਕਿਉਂਕਿ ਇਹਦੇ ਵਿੱਚ ਖਾਸ ਗੱਲ ਇਹ ਵੀ ਹੋਈ ਹੈ ਕਿ ਨਵੇਂ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਕਰਨ ਦੀ ਗੱਲ ਕਹੀ ਗਈ ਕਿ ਨਵੀਂ ਰਿਕਰੂਟਮੈਂਟ ਕੀਤੀ ਜਾਵੇ, ਰਿਕਰੂਟਮੈਂਟ ਬੜੀ ਫੇਅਰ ਹੋਵੇ,
ਨਹੀਂ, ਉਹਦਾ ਅਕਾਲੀ ਉਹਦਾ ਅਕਾਲੀ ਦਲ ਦੀ ਜਿਹੜੀ ਚੋਣ ਆ ਉਹ ਪੈਂਡਿੰਗ ਹੈ ਹੀ ਆ, ਉਸ ਕਰਕੇ ਚੋਣ ਹੋਣੀ ਹੋਣੀ।
ਕਿਉਂਕਿ ਪ੍ਰਧਾਨ ਸਾਹਿਬ ਨੇ ਅਸਤੀਫਾ ਵੀ ਦਿੱਤਾ, ਹਾਲੇ ਤੱਕ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ ਗਿਆ ਸੀ ਔਰ ਇਹ ਵੀ ਕਿਹਾ ਗਿਆ ਕਿ ਸਾਰੇ ਅਸਤੀਫੇ ਪ੍ਰਵਾਨ ਕਰਕੇ ਉਹਨਾਂ ਨੂੰ ਇਸ ਤੋਂ ਬਾਹਰ ਕੀਤਾ ਜਾਵੇ।
ਉਹ ਜੋ ਸਿੰਘ ਸਾਹਿਬ ਨੇ ਕਹਿਤਾ, ਜੋ ਸਿੰਘ ਸਾਹਿਬ ਨੇ ਜੋ ਸਿੰਘ ਸਾਹਿਬ ਨੇ ਹੁਕਮ ਲਾਤਾ, ਅਕਾਲੀ ਦਲ ਉਹ ਤੇ ਪੂਰਾ ਪਹਿਰਾ ਦੇਗਾ।
ਠੀਕ ਹੈ, ਠੀਕ ਹੈ।
ਅੱਜ ਹੁਣ ਆਦੇਸ਼ ਆਇਆ, ਜੋ ਆਦੇਸ਼ ਆਇਆ ਅਸੀਂ ਇਹਨੂੰ ਖਿੜੇ ਮੱਥੇ ਪ੍ਰਵਾਨ ਕੀਤਾ। ਜੋ ਹੁਕਮ ਲੱਗਿਆ ਤਨਖਾਹ ਦੇ ਰੂਪ ਦੇ ਵਿੱਚ ਸੇਵਾ ਕਰਨ ਦਾ, ਉਹ ਸੇਵਾ ਅਸੀਂ ਕਰਾਂਗੇ। ਬਾਕੀ ਆਦੇਸ਼ ਜਿਹੜਾ ਲਿਖਤੀ ਰੂਪ ਦੇ ਵਿੱਚ ਵਿਸਤਾਰ ਦੇ ਵਿੱਚ ਅਸੀਂ ਲੈ ਲਵਾਂਗੇ, ਉਹਦੇ ਮੁਤਾਬਕ ਜੋ ਜੋ ਕੁਝ ਹੋ ਸਕਦਾ ਹੋਇਆ ਉਹ ਅਸੀਂ ਕਰਾਂਗੇ।
ਤੇ ਇੱਕ ਅੱਜ ਉਹਨਾਂ ਨੇ ਜਿਹੜਾ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਜਿਹੜਾ ਫਕਰੇ ਕੌਮ ਦਿੱਤਾ ਗਿਆ ਸੀ, ਅਵਾਰਡ ਦਿੱਤਾ ਗਿਆ ਸੀ, ਉਹ ਵਾਪਸ ਲੈਣ ਦੀ ਵੀ ਗੱਲ।
ਦੇਖੋ, ਤਖਤ ਦਾ ਫੈਸਲਾ, ਮੈਂ ਕੋਈ ਉਹਦੀ ਆਲੋਚਨਾ ਨਹੀਂ ਕਰਨੀ ਚਾਹੁੰਦਾ। ਬਾਦਲ ਸਾਹਿਬ ਤਾਂ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਹੈ, ਇਸ ਕਰਕੇ ਉਹ ਤਾਂ ਕੁਝ ਕਹਿ ਨਹੀਂ ਸਕਦੇ ਇਹਦੇ। ਬਾਕੀ ਤਖਤ ਦਾ ਫੈਸਲਾ, ਮੈਂ ਕੋਈ ਉਹਦੀ ਆਲੋਚਨਾ ਨਹੀਂ ਕਰਨੀ ਚਾਹੁੰਦਾ, ਇਹ ਸੰਗਤ ਨੇ ਦੇਖਣਾ।
ਚੀਮਾ ਸਾਹਿਬ, ਬਲਟੋਆ, ਵਿਰਸਾ ਸਿੰਘ ਵਲਟੋਹਾ ਤੇ ਵੀ ਕਾਫੀ ਉਹਨਾਂ ਨੇ ਤਾੜਨਾ ਕੀਤੀ ਕਿ ਬਿਆਨਬਾਜ਼ੀ ਨਾ ਕੀਤੀ ਜਾਵੇ।
ਮੈਂ ਕਹਿੰਦਾ ਮੈਂ ਕਿਸੇ ਵੀ ਉਹਨਾਂ ਦੇ ਜੋ ਕੁਝ ਕਿਹਾ ਉਹਦੇ ਤੇ ਆਲੋਚਨਾ ਕਰਨਾ ਵਾਜਬ ਨਹੀਂ ਹੁੰਦਾ। ਜੋ ਸਾਨੂੰ ਆਦੇਸ਼ ਹੋਇਆ ਸਾਡੇ ਨਾਲ ਸੰਬੰਧਿਤ ਹੈ, ਉਹ ਅਸੀਂ ਪੂਰੀ ਤਨਦੇਹੀ ਦੇ ਨਾਲ ਸਾਰੀਆਂ ਸੇਵਾਵਾਂ ਪੂਰੀਆਂ ਕਰਾਂਗੇ। ਇਹ ਸਾਡੇ ਪਹਿਲਾਂ ਤੋਂ ਵੀ ਅਸੀਂ ਕਿਹਾ, ਹੁਣ ਵੀ ਅਸੀਂ ਕਹਿੰਦੇ ਹਾਂ ਕਿ ਪੂਰੀ ਨਮਰਤਾ ਦੇ ਨਾਲ ਜੋ ਸੇਵਾ ਸਾਨੂੰ ਲਾਈ ਗਈ ਹੈ ਉਹ ਸੇਵਾ ਅਸੀਂ ਪੂਰੀ ਕਰਾਂਗੇ।
ਅਕਾਲੀ ਦਲ ਦੇ ਲੀਡਰ ਪਹਿਲਾਂ ਕਹਿੰਦੇ ਰਹੇ ਕਿ ਅਸੀਂ ਕੋਈ ਗੁਨਾਹ ਨਹੀਂ ਕੀਤਾ, ਕੋਈ ਕੁਛ ਨਹੀਂ। ਅੱਜ ਜਿਹੜਾ ਵੀ ਉਹਨਾਂ ਨੇ ਉਹ ਆਪਣਾ ਸਵੀਕਾਰ ਕਰ ਲਿਆ ਆਪਣੇ ਗੁਨਾਹ ਨੂੰ।
ਦੇਖੋ, ਤਖਤ ਦੇ ਉੱਤੇ ਇਹ ਜਦੋਂ ਤੁਸੀਂ ਪਹਿਲਾਂ ਵੀ ਯਾਦ ਕਰੋਗੇ, ਜਦੋਂ ਲਿਖਤੀ ਸ਼ਿਕਾਇਤ ਵੀ ਭੇਜੀ ਸੀ, ਉਹਦੇ 'ਚ ਸਾਰੀਆਂ ਚੀਜ਼ਾਂ ਦਾ ਵਰਣਨ ਸੀ, ਤੇ ਉਸ ਦਿਨ ਵੀ ਕੋਈ ਤਰਕ ਤੇ ਦਲੀਲ ਕਿਸੇ ਤਰ੍ਹਾਂ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਨਹੀਂ ਦਿੱਤੀ ਸੀ। ਉਸ ਦਿਨ ਵੀ ਸਾਰਾ ਕੁਝ ਝੋਲੀ 'ਚ ਹੀ ਪਾਇਆ ਸੀ, ਕਿਉਂਕਿ ਬਹਿਸਬਾਜ਼ੀ ਤਖਤਾਂ ਦੇ ਉੱਤੇ ਆ ਕੇ ਜਿਹੜੀ ਹੈਗੀ ਆ ਉਹ ਨਹੀਂ ਹੁੰਦੀ।
ਚੀਮਾ ਸਾਹਿਬ, ਇੱਥੇ
ਇਸ ਕਰਕੇ ਇੱਕ ਰਵਾਇਤ ਹੈ, ਅਸੀਂ ਆਪਣਾ ਸੀਸ ਨਿਵਾ ਦਿੱਤਾ ਕਿ ਜਿਹੜੀ ਹੈ ਕੋਈ ਵੀ ਸਰਕਾਰ ਦੇ ਵਿੱਚ ਕੋਈ ਵੀ ਜਿਹੜੀ ਕੋਈ ਗਲਤੀ ਹੋਈ ਹੈ, ਚਾਹੇ ਕੋਈ ਗੁਨਾਹ ਹੋਇਆ, ਚਾਹੇ ਕੋਈ ਭੁੱਲ ਚੁੱਕ ਹੋਈ ਹੈ, ਅਸੀਂ ਪਹਿਲਾਂ ਹੀ ਆਪਣੀ ਝੋਲੀ 'ਚ ਪਾ ਕੇ ਲਿਖ ਕੇ ਦੇ ਦਿੱਤਾ ਸੀ ਵੀ ਜਦੋਂ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਏਗਾ, ਜੋ ਉਹਨਾਂ ਨੇ ਆਦੇਸ਼ ਦਿੱਤਾ ਇਸ ਕਰਕੇ ਹੁਣ ਅਸੀਂ ਉਹਨੂੰ ਖਿੜੇ ਮੱਥੇ ਸਵੀਕਾਰ ਕਰਦੇ ਆ, ਸਿਰ ਝੁਕਾ ਕੇ ਸਵੀਕਾਰ ਕਰਦੇ ਆ। ਇਹ ਸਾਡੀਆਂ ਰਵਾਇਤਾਂ ਨੇ, ਜੋ ਸੇਵਾ ਲੱਗੀ ਆ ਉਹ ਸੇਵਾ ਅਸੀਂ ਤਨਦੇਹੀ ਦੇ ਨਾਲ ਨਿਭਾਵਾਂਗੇ। ਬਾਕੀ ਆਦੇਸ਼ ਜਿਹੜਾ ਹੈਗਾ ਉਹਦੀ ਕਾਪੀ ਪੂਰੀ ਜਿਹੜੀ ਆ ਲਿਖਤੀ ਰੂਪ 'ਚ ਲੈ ਕੇ ਕਿ ਹੋਰ ਕਿਹੜੇ ਕਿਹੜਾ ਆਦੇਸ਼ ਕਿਸ ਕਿਸ ਤਰ੍ਹਾਂ ਦਾ, ਉਹ ਫਿਰ ਉਹਦੇ ਮੁਤਾਬਕ ਬਾਕੀ ਕੰਮ।
ਚੀਮਾ ਸਾਹਿਬ, ਇੱਕ ਇੱਥੇ ਦੇਖਣ ਨੂੰ ਮਿਲਿਆ ਹੈ, ਜਥੇਦਾਰ ਸਾਹਿਬ ਨੇ ਸਖਤ ਤਾੜਨਾ ਕੀਤੀ ਹੈ ਕਿ ਵਿਰਸਾ ਸਿੰਘ ਵਲਟੋਹਾ ਹਾਲੇ ਵੀ ਨਹੀਂ ਹਟਦੇ ਹੈਗੇ, ਉਹ ਆਪਣੀ ਜ਼ੁਬਾਨ ਤੇ ਲਗਾਮ ਦੇਣ।
ਫਿਰ ਅੱਜ ਵੱਖਰੀਆਂ ਦਲੀਲਾਂ ਦੇਣੀਆਂ ਜਿਹੜੀਆਂ ਵਾਜਬ ਨਹੀਂ ਹੁੰਦਾ।
ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਵੀ ਫੈਸਲਾ ਆਇਆ ਉਹਨੂੰ ਇਹ ਸਿਰ ਨਿਵਾਉਂਦੇ ਆ ਔਰ ਜੋ ਹੁਕਮ ਆਇਆ ਉਹਦੀ ਇਹਦੇ ਮੈਨੂੰ ਪਾਲਣਾ ਕਰਾਂਗੇ।
ਇਸ ਕਰਕੇ ਜੋ ਆਦੇਸ਼ ਆਇਆ ਠੀਕ ਹੈ, ਸਿਰ ਮੱਥੇ ਪ੍ਰਵਾਨ ਕੀਤਾ।
ਤਖਤੀਆਂ ਪਾਈਆਂ ਗਈਆਂ ਸਰ।
ਆਹ ਵੇਖ ਗੱਲ 'ਚ ਪਾਈਆਂ ਹੋਈਆਂ,
ਕੋਈ ਨਹੀਂ, ਗੁਰੂ ਦਾ ਘਰ ਹੈ, ਗੁਰੂ ਤੁਹਾਨੂੰ ਸਮਝਾਉਣ ਵਾਸਤੇ ਜਿਹੜਾ ਕਿ
ਗਮੜੀ ਜਿਹੜਾ ਫਖਰੇ ਕੌਮ ਅਵਾਰਡ ਵਾਪਸ ਲਿਆ ਗਿਆ ਬਾਦਲ ਸਾਹਿਬ ਤੋਂ, ਉਸ ਤੇ ਕੀ ਕਹਿਣਾ ਚਾਹੋਗੇ?
ਉਹਦੇ ਮੈਂ ਕੁਛ ਨਹੀਂ ਕਹਿਣਾ ਕਿਉਂਕਿ ਉਹ ਅਕਾਲ ਤਖਤ ਸਾਹਿਬ ਦੇ ਜਥੇ ਸਿੰਘ ਸਾਹਿਬ ਦਾ ਹੁਕਮ ਆ।
ਸਖਤ ਸੰਦੇਸ਼ ਵੀ ਦਿੰਦਾ ਤੇ ਗੁਰੂ ਦੀ ਬਖਸ਼ਿਸ਼ ਨਾਲ ਹੀ ਬੰਦਾ ਅੱਗੇ ਵੱਧਦਾ। ਇਸ ਕਰਕੇ
ਲੇਕਿਨ ਲੋਕਾਂ ਦੇ ਵਿੱਚ ਇਹ ਚਰਚਾ ਜ਼ਰੂਰ ਸੀਗੀ ਵੀ ਉਹ ਜਦੋਂ ਬੰਦਾ ਚਲੇ ਗਿਆ ਇਸ ਸੰਸਾਰ ਤੋਂ ਵੀ ਉਹ ਤੋਂ ਬਾਅਦ ਜਾਣ ਤੋਂ ਬਾਅਦ ਨਹੀਂ ਹੋਣਾ ਚਾਹੀਦਾ।
ਹੁਣ ਇਹ ਤਖਤ ਸਾਹਿਬਾਨ ਦਾ ਫੈਸਲਾ, ਸਿੰਘ ਸਾਹਿਬਾਨ ਦਾ ਆਦੇਸ਼ ਹੋਇਆ, ਹਾਂ ਉਹਨਾਂ ਫੈਸਲਾ ਇਹਦੇ ਇਹ ਹੁਣ ਉਹਦਾ ਆਪ ਤਾਂ ਹੈ ਨਹੀਂ ਗੇ, ਕਿਉਂਕਿ ਉਹਨਾਂ ਨੂੰ ਤਾਂ ਹੁਣ ਜਿਸ
ਪਰ ਅਸੀਂ ਜੋ ਵੀ ਪਰਵਾਹ ਕੀਤਾ ਅਕਾਲ ਤਖਤ ਸਾਹਿਬ ਨੇ ਉਹਨੂੰ ਅਸੀਂ ਪਾਲਣਾ ਕਰਾਂਗੇ। ਜੋ ਵੀ ਹੁਕਮ ਆਇਆ ਠੀਕ ਆ, ਵਾਪਸ ਲੈ ਲਿਆ, ਕੋਈ ਗੱਲ ਨਹੀਂ। ਦਿੱਤਾ ਵੀ ਅਕਾਲ ਤਖਤ ਸਾਹਿਬ ਨੇ ਸੀਗਾ।
ਵਿਰਸਾ ਸਿੰਘ ਵਲਟੋਹਾ ਨੂੰ ਕਾਫੀ ਫਟਕਾਰ ਲਗਾਈ ਆ।
ਥਾਂ ਤੇ ਪਹੁੰਚ ਗਏ ਉਹਨਾਂ ਵਾਸਤੇ ਤਾਂ ਇਹ ਨਹੀਂ ਹੈ।
ਨਹੀਂ ਉਹ ਫਿਰ ਚਲੋ ਕਿਤੇ ਨਾ ਕਿਤੇ ਗੁੱਸਾ ਤਾਂ ਕੱਢਣਾ ਹੀ ਹੁੰਦਾ।
ਇਹ ਹੁਣ ਸੰਗਤ ਨੇ ਇਹਨੂੰ ਕਿਸ ਤਰੀਕੇ
ਉਹਨਾਂ ਦੇ ਜਿਹੜੇ ਆਦੇਸ਼ ਦੇ ਰਹੇ ਜਥੇਦਾਰ ਸਾਹਿਬ, ਉਹਨਾਂ ਦੀ ਪਾਲਣਾ ਨਹੀਂ ਕਰ ਰਹੇ, ਬਾਰ-ਬਾਰ ਫਿਰ ਬਿਆਨਬਾਜ਼ੀ ਕਰ ਰਹੇ ਨੇ।
ਪਰ ਅਸੀਂ ਕਿਸੇ ਗੱਲ ਦੇ ਉੱਤੇ ਜਿਹੜਾ ਉਹ ਨਹੀਂ
ਇਹ ਤਾਂ ਉਹਨੂੰ ਪੁੱਛੋ ਨਾ, ਵਿਰਸਾ ਵਲਟੋਹਾ ਨੂੰ ਪੁੱਛੋ, ਸਾਨੂੰ ਕਿਉਂ ਪੁੱਛਦੇ
ਤੁਹਾਡੇ ਸਾਥੀ ਨੇ, ਤੁਹਾਡੇ ਸਾਥੀ ਨੇ ਜੀ, ਤੁਸੀਂ ਕੀ ਕਹੋਗੇ ਉਹਨਾਂ ਨੂੰ ਬਲਟੋਆ ਜੀ?
ਨਾ? ਸਾਥੀ ਜਦੋਂ ਪਾਰਟੀ ਛੱਡ ਕੇ ਹੁਣ ਸਾਥੀ ਕਾਹਦਾ ਰਹਿ ਗਿਆ?
ਮੈਂ ਕਿਹਾ ਕਿ ਇਹਨਾਂ ਦਾ ਜਿਹੜੀ ਸੇਵਾ ਜਿਹੜਾ
ਸਾਥੀ ਦਾ ਬੈਠਾ ਸਾਡੇ ਨਾਲ, ਇਹਨੂੰ ਪੁੱਛ ਲਓ।
ਲੱਗੀ ਹੈ।
ਠੀਕ।
ਮੈਂ।